ਭੈਣ, ਜਿਹੜਾ ਉਸ ਦਿਨ ਰਿਪੋਰਟਰ ਆਇਆ ਸੀ ਨਾ,
ਉਹਨਾਂ ਨੂੰ
ਹਾਂ,
ਉਹ ਅਕਾਲੀ ਦਲ ਵੱਲੋਂ ਬੁਲਾਇਆ ਗਿਆ ਥਾ।
ਜਿਹੜਾ ਉਹ ਪੱਤਰਕਾਰ ਇਹਨਾਂ ਦੀ ਕਵਰੇਜ ਕਰ ਰਿਹਾ।
ਪੱਤਰਕਾਰ, ਹਾਂਜੀ, ਜਿਹੜਾ ਉਸ ਦਿਨ ਗੁਰਦੁਆਰੇ ਚ ਆਇਆ ਸੀਗਾ ਉਹ।
ਹਾਂਜੀ,
ਕੱਲ ਵੀ ਆਇਆ ਹੁੰਦਾ।
ਮੈਂ ਉਹਨਾਂ ਨੂੰ ਸਾਡਾ ਜਿਹੜਾ ਫੋਟੋ
ਉਹ ਖਰੀਦੇ ਹੀ ਅਕਾਲੀ ਦਲ ਦਾ ਹੋਇਆ।
ਉਹ ਅਕਾਲੀ ਦਲ ਦਾ ਹੀ ਹੈ ਜੀ।
ਸਾਡਾ ਜੀ ਇੱਧਰ ਆ ਕੇ
ਉਹ ਕੱਲ ਵੀ ਆਇਆ ਸੀਗਾ, ਪਰਸੋਂ ਚੌਥੇ ਜਦੋਂ ਗੁਰਦੁਆਰੇ ਚ ਉੱਧਰ ਵੀ ਉਹ ਆਇਆ ਸੀਗਾ।
ਕੱਲ੍ਹ ਵੀ ਬੁਲਾਇਆ ਪਤਾ, ਕੱਲ੍ਹ ਮੈਂ ਤਾਂ ਇੱਧਰ ਆਇਆ ਪਤਾ, ਕੱਲ੍ਹ ਉਹਨਾਂ ਨੂੰ ਪਤਾ।
ਬਾਪੂ ਜੀ, ਆਪਾਂ ਫਿਰ ਮੈਨੂੰ ਐ ਦੱਸੋ ਕਿ ਇਹਦਾ ਤੁਹਾਨੂੰ ਪਤਾ ਕਿ ਇੱਕ ਤਾਂ ਸਾਰੇ ਤੁਸੀਂ ਮੇਰੇ ਬਾਰੇ ਬੋਲ ਦਿੱਤਾ, ਸਾਰੇ ਪੰਜਾਬ 'ਚ ਵੀਡੀਓ ਹੋਈ, ਅਗਲਾ ਕੀ ਸੋਚਦਾ ਵੀ ਇਹ ਸਾਰਾ ਕੁਝ ਸੱਚ ਹੈ। ਮੈਂ ਤਾਂ ਕਹਿੰਦੀ ਹਾਂ ਮੇਰੇ ਨਾਲ ਚੱਲੋ, ਆਪਾਂ ਉਹ ਜ਼ਮੀਨ ਚੰਦ ਤੇ ਥੋੜੀ ਲਈ ਹੈ, ਆਪਾਂ ਤਾਂ ਜ਼ਮੀਨ ਤੇ ਲਈ ਹੈ, ਕਿਸੇ ਤਹਿਸੀਲ 'ਚ ਹੋਣੀ, ਕਿਸੇ ਪਟਵਾਰਖਾਨੇ 'ਚ ਹੋਣੀ, 70 ਕਿੱਲੇ ਦਾ ਪਤਾ ਤਾਂ ਲੱਗੇ।
ਮੈਡਮ ਪਲੀ ਅਸੀਂ ਕੋਈ ਅਸੀਂ
ਇਹੋ ਜਿਹੇ ਆਪਾਂ ਕਿਉਂ ਲਾਉਣੇ? ਉਹ ਤੁਹਾਡਾ ਤਾਂ ਹੁਣ ਆਪਣਾ ਜਿਹੜਾ ਹਲਕਾ ਇੰਚਾਰਜ ਸੀ ਉਹ ਵੀ ਦੂਸਰੀ ਪਾਰਟੀ 'ਚ ਚੱਲ ਗਿਆ।
ਖਤਮ ਹੋ ਗਿਆ।
ਗੱਲ ਮੈਂ ਇਹ ਚਾਹੁੰਦੀ ਹਾਂ ਕਿ ਪਿੱਛੇ ਮਾਸਟਰਮਾਈਂਡ ਕੌਣ ਹੈ ਸਾਰੀ ਗੇਮ। ਮੈਂ ਮੰਨਦੀ ਹਾਂ ਵੀ ਰਾਜਨੀਤੀ 'ਚ ਨਾ ਦੂਜੇ ਦਾ ਕਿਰਦਾਰ ਦੇਖਦੇ ਹੁੰਦੇ, ਝੂਠ ਬੋਲ ਕੇ ਦੂਜੇ ਬੰਦੇ ਤੇ ਇਲਜ਼ਾਮ ਲਾ ਦੋ, ਪਬਲਿਕ ਨੇ ਤੇ ਕਹਿਣਾ ਸੱਚੇ ਹੀ ਬੋਲਦਾ ਭਾਈ ਬੰਦਾ, ਸੱਚੇ ਹੀ ਬੋਲਦਾ।
ਕਰਦੇ ਸੀ। ਮੈਂ ਆਪਣੇ ਬੱਚਿਆਂ ਦੇ ਖਿਲਾਫ ਮੈਂ ਉਦੋਂ ਦਾ ਪਹਿਲਾਂ ਕੋ ਕੱਲ੍ਹ ਵੀ Video ਕਾਨਫਰੰਸ ਮੈਂ ਕਿਹਾ, ਮੈਂ ਬਾਰ ਬਾਰ ਆ ਗਿਆ ਮਾਂ ਮੇਰੇ ਤੇ ਨਾ ਭਾਵ ਹੋਏ ਤੇ ਬੀਪੀ ਹਾਈ ਹੋਣੇ ਕਰਕੇ ਉਹ ਬੋਲਿਆ ਗਿਆ।
ਲੈ ਫਿਰ ਬਾਪੂ ਜੀ ਭਾਵੁਕ ਹੋ ਕੇ ਤੁਸੀਂ ਊਂ ਕਹਿ ਦੋ ਵੀ ਭਾਈ ਕੁੜੀ ਨੇ ਆ ਸਾਡੇ ਪਿੰਡਾਂ ਦੀ ਸੜਕ ਤੇ ਰੌਲਾ ਪਾਓ, ਸੜਕ ਪਾਸ ਹੋ ਗਈ ਹੈ, ਆ ਬਾਰਿਸ਼ਾਂ ਬਾਅਦ ਸੜਕ ਬਣ ਜਾਣੀ ਹੈ।
ਮੈਂ
ਐਡੇ ਐਡੇ ਇਲਜ਼ਾਮ ਕਦੇ ਤਹਿਸੀਲਾਂ ਦੇ। ਮੈਂ ਤਾਂ ਇੱਥੇ ਸਾਰੇ ਮੀਡੀਆ ਮੂਹਰੇ ਬਿਆਨ ਦਿੰਦੀ ਹੁਣ ਤੱਕ ਕਿ ਤਹਿਸੀਲਾਂ ਦੇ ਵਿੱਚ ਮੇਰੇ ਨਾਲ ਕਿਸੇ ਦਾ ਲੈਣ ਦੇਣ ਨਹੀਂ। ਪਿੱਛੇ ਜੇ ਤਾਂ ਐਡੀ ਮੇਰੀ Video ਵਾਇਰਲ ਹੋਈ ਹੈ, ਸਾਰਾ ਮੀਡੀਆ ਸੱਦਿਆ ਮੈਂ ਕਿ ਮੇਰੇ ਉਹ ਕਹਿੰਦੇ ਨੇ ਵੀ ਫਲਾਣੀ ਕੋਠੀ ਵੀ ਮੇਰੇ ਨਾਲ ਕਿਸੇ ਦਾ ਕੋਈ ਲੈਣ ਦੇਣ ਨਹੀਂ ਹੈਗਾ, ਸੁਚੇਤ ਰਹਿਓ, ਮੈਨੂੰ ਦੱਸੋ ਕੋਈ ਪੈਸੇ ਮੰਗਦਾ। ਅਫਸਰਾਂ ਨੂੰ ਮੂੰਹ ਲੱਗਿਆ ਹੋਇਆ 70 ਸਾਲਾਂ ਦਾ ਪਿਛਲੀਆਂ ਪਾਰਟੀਆਂ ਦੇ ਵਿੱਚ, ਹੌਲੀ ਹੌਲੀ ਇਹਨਾਂ ਦੇ ਖੂਨ ਚੋਂ ਨਿਕਲ ਹੀ ਇਹ ਚੀਜ਼ਾਂ, ਸਮਝੋ।
ਇਹ ਮੀਡੀਆ ਵਾਲੇ ਪਤਾ ਨਹੀਂ ਚੱਲਿਆ ਵੀ ਕਿਹਨੇ ਬੁਲਾਇਆ ਸੀ ਆਰਾਮ ਜਦ ਇਹ ਜੇ ਮੇਰੇ ਤੋਂ ਸੁਣਦੇ ਹੋ ਹੈਂ। ਇਹਨਾਂ ਨੂੰ ਸਿਆਪਾ ਛੱਡਿਆ। ਪਹਿਲਾਂ ਤਾਂ ਗੁਰੂ ਘਰ ਵਿੱਚ ਆਉਣਾ ਦੋ
ਜਿਹੜਾ ਉਦਾਂ ਦਾ ਜਿਹਨੂੰ ਕਹਿੰਦੇ ਵੀ ਅਕਾਲੀ ਦਲ ਦਾ ਪੱਤਰਕਾਰ ਹੈ, ਤੇ ਉਹਨੇ ਤੁਹਾਨੂੰ ਇਹ ਕਿਹਾ ਵੀ ਆਹ ਬੋਲੋ। ਮੈਂ ਕਹਿੰਦੀ ਵੀ ਜੇ ਉਹਨੇ ਕਿਹਾ ਤਾਂ ਇਹੋ ਜਿਹੀਆਂ ਗੱਲਾਂ ਚਾਹੀਦਾ ਹੁੰਦਾ ਆਪਾਂ ਕਿਸੇ ਬਾਰੇ। ਮੈਂ ਕਹਿੰਦੀ ਹਾਂ ਵੀ ਆਪਾਂ ਪੰਜਾਬੀ ਬੰਦੇ ਹਾਂ, ਆਪਾਂ ਤਿੰਨ ਵਾਰ ਦੇ ਬਣੇ ਪ੍ਰਧਾਨ ਮੰਤਰੀ ਨਾਲ ਮੱਥਾ ਲਾਉਣ ਵਾਲੇ ਬੰਦੇ ਹਾਂ। ਤੁਸੀਂ ਕਿਸਾਨ ਹੋ ਪਿੰਡਾਂ ਦੇ, ਅਸੀਂ ਆਪਣੀਆਂ ਅੱਖਾਂ ਲਈ ਜਾਣੇ ਜਾਂਦੇ ਹਾਂ।
ਮੈਡਮ ਕੱਲ ਵੀ ਆਏ, ਕੱਲ ਦੇਖ ਲਓ ਮੈਂ ਮੈਨੂੰ
ਨਹੀਂ, ਦੇਖੋ ਮੈਡਮ, ਜਿਹੜੀ
ਜਿਹੜੀ
ਬੁਲਾਉਣੇ ਤੋਂ ਬਾਅਦ
ਤੁਹਾਡੀ ਆਹ ਤਰੀਕ ਹੈ ਨਾ ਜਿਹੜੀ ਤੁਹਾਡੀ ਮੈਂ ਮੰਨਦਾ, ਚਲੋ ਹੁਣ ਤਾਂ ਤੁਸੀਂ ਇਹਦੇ ਚ ਆ ਗਏ, ਤੁਸੀਂ ਬਹੁਤ ਖੜੇ ਆ ਤੁਸੀਂ ਕਿਸਾਨਾਂ ਦੇ, ਤੁਸੀਂ ਸਭ ਤੋਂ ਮੂਹਰੇ ਹੋ ਕੇ ਖੜੇ ਆ, ਇਹ ਚੀਜ਼ਾਂ ਨਹੀਂ ਸੁਣੀ।
ਪਾਰਟੀ ਬਾਤ ਹੈ।
ਜਿਹੜਾ ਨਾਮ ਸਿੰਘ ਸਰਪੰਚ ਮੇਰੇ ਘਰ ਦੇ ਹੁੰਦੇ ਸਹੀ, ਉਹਨੂੰ ਮੈਂ ਮਾਫ ਕਿਹਾ, ਉਹਨਾਂ ਨੇ ਕੁਝ ਨਹੀਂ ਕਰਿਆ।
ਹਾਂ ਹਾਂ,
ਪਤਾ ਕੀ ਹੈ ਜੀ, ਪਿੰਡਾਂ ਦੇ ਵਿੱਚ ਪਾਰਟੀ ਬਾਜੀ ਦਾ ਸਿਸਟਮ ਹੈ।
ਉਹਨਾਂ ਨੂੰ ਜਾਣਦਾ ਹੀ ਮੋਰਚੇ ਹੀ
ਤੁਹਾਡੇ ਪਿੰਡ 'ਚ ਤਾਂ ਜ਼ਿਆਦਾ ਹੈ।
ਸਾਡੇ ਪਿੰਡ ਦਾ ਤੁਸੀਂ ਹੱਥ ਦੇ ਹੈ ਨਾ ਸਿੰਘ,
ਜਿਹੜਾ ਸਰਪੰਚ ਆ ਤੁਹਾਡੇ ਚਾਚੇ ਦਾ ਮੁੰਡਾ? ਚਾਚੇ ਦਾ ਮੁੰਡਾ ਤੁਹਾਡੇ?
ਪਹਿਲਾਂ ਸੀਗਾ ਜੀ,
ਹਾਂਜੀ।
ਹਾਂ, ਜਿਹੜਾ ਪਹਿਲਾ ਸਰਪੰਚ ਹੈ
ਜਿਹੜਾ ਹੁਣ ਹੈ
ਹੁਣ ਤਾਂ ਚੱਲ ਗਈ।
ਉਹ ਤੋਂ ਜਲਦੀ ਪਹਿਲਾਂ ਨਾਹਰ ਸਿੰਘ ਦਾ ਹੀ ਸਰਪੰਚ ਹੈ, ਇਹ ਤੋਂ ਪਹਿਲਾਂ।
ਉਹ ਤੁਹਾਡੇ ਚਾਚੇ ਦਾ ਮੁੰਡਾ।
ਮੈਨੂੰ ਕਹਿੰਦਾ ਵੀ ਤੁਸੀਂ ਨਾ ਵੀ ਅੰਕਲ ਵੀ ਐਸਾ ਨਾ ਕਿਸੇ ਨੂੰ ਘਰ ਵਾਸਤੇ ਨਹੀਂ ਜਾਣਦੇ, ਉਹ ਵੀ ਸੰਗਤ ਬਹੁਤ ਹੈ।
ਚੱਲ ਅਸੀਂ ਉੱਥੇ ਬੈਠੇ, ਇੰਨੇ ਨੂੰ ਗੇਟ ਪਰ ਆ ਕੇ ਨਾ ਮੀਡੀਆ ਵਾਲੇ ਖੜ ਗਏ। ਮੈਂ ਤਾਂ ਜਾਂਦਾ ਨੂੰ, ਮੈਂ ਤਾਂ ਮੈਡਮ ਇਹੋ ਜਿਹੀਆਂ ਗੱਲਾਂ ਤਾਂ ਮੈਂ ਦੂਰ ਆ ਧੱਕੇ ਦੇ ਲੈ ਕੇ ਕਹਿੰਦੇ ਜੀ ਉਹ ਸਰਕਾਰ ਹੁਕਮਾਂ ਨੂੰ ਗੱਲ ਕਰ ਲਓ।
ਹਾਂਜੀ
ਇਹ ਪਹਿਲਾਂ ਤਾਂ ਮੀਡੀਆ ਦਾ ਗੁਰਦੁਆਰੇ ਵਿੱਚ ਆਉਣ ਦਾ ਮਤਲਬ ਹੈ ਕੋਈ ਨਹੀਂ, ਬਿਲਕੁਲ ਧਾਰਮਿਕ ਪ੍ਰੋਗਰਾਮ ਹੈ ਗੁਰੂ ਨਾਨਕ ਸਾਹਿਬ ਦੇ ਪਹਿਲੇ।
ਹਾਂਜੀ। ਦੇਖੋ, ਉਹ ਵੀ ਪੂਰੇ ਪਲੈਨਿੰਗ ਨਾਲ ਆਏ, ਜਿਹੜੇ ਮੀਡੀਆ ਵਾਲੇ ਨੇ ਪੂਰੀ ਤਿਆਰੀ ਤੇ ਆਏ।
ਹਾਂ, ਬੁਲਾਏ ਕਿਸੇ ਨੇ ਬੁਲਾਏ ਹੋਣੇ। ਮੈਨੂੰ ਜੇ ਤੁਹਾਡੇ ਨਾਲ ਕੋਈ ਮੇਰੀ ਲੜਬਾਜੀ ਹੁੰਦੀ ਆ ਹੋਊਗਾ, ਮੈਂ ਕਦੀ ਨਹੀਂ ਆਉਂਗਾ, ਠੀਕ ਹੈ ਨਾ? ਮੈਂ ਜੇ ਤੁਹਾਡੇ ਨਾਲ ਮੇਰੀ ਸੰਤਤੀ ਹੈ ਨਾ, ਕੱਲ੍ਹ ਵੀ ਮੈਂ ਦੇਖੋ ਹੈਪੀ ਨੂੰ ਉਹ ਹੈਪੀ ਮੈਂ ਗੁਰਦੁਆਰਾ ਗੁਰਦੁਆਰਾ ਜਾਣਾ, ਉਹਨਾਂ ਨੂੰ ਮੈਂ ਕੋਈ ਸਰੋਕਾਰ ਨਹੀਂ ਹੈ। ਇਹਨੂੰ ਹਰਪ੍ਰੀਤ ਨੂੰ ਮੇਰਾ ਨਾਮ ਮੈਂ ਚੱਲ ਦਿੱਤਾ ਮੈਡਮ ਕੋਲ ਕੱਲ੍ਹ ਤੁਸੀਂ ਉਧਰ ਮੀਟਿੰਗ ਕੀਤੀ ਤੇ ਫਿਰ ਉਹ ਫਿਰ ਦਫ਼ਤਰਾਂ ਦੀ ਕੋਠੀ ਮੇਰੀ ਉਧਰ ਆ ਕੇ ਫਿਰ ਅਸੀਂ ਕੋਲ
ਮੈਂ ਤਾਂ ਇਹੀ ਕਹੂੰਗੀ ਵੀ ਆਪਣੀ ਗੁਰਬਾਣੀ ਵੀ ਇਹੀ ਦੱਸਦੀ ਹੈ ਤੇ ਸਾਰੇ ਗ੍ਰੰਥ ਵੀ ਇਹੀ ਦੱਸਦੇ ਵੀ ਤੁਹਾਡੀ ਬਾਣੀ ਦੇ ਨਾਲ ਜਾਣੇ ਜਾਂ ਅਣਜਾਣੇ ਵਿੱਚ ਵੀ ਕਿਸੇ ਦਾ ਦਿਲ ਨਹੀਂ ਦੁਖੀ ਹੋਣਾ ਚਾਹੀਦਾ। ਕਦੇ ਵੀ ਝੂਠ ਬੋਲ ਕੇ ਕਿਸੇ ਦੀ ਇਮੇਜ ਨਾ ਕਰ। ਸੱਚ ਹੈਗਾ ਬੋਲੋ, ਸੱਚ ਹੈਗਾ ਖੁੱਲ੍ਹ ਕੇ ਬੋਲੋ। ਬੰਦੇ ਨੂੰ ਉਸ ਜਗ੍ਹਾ ਉੱਤੇ 70 ਕਿੱਲੇ ਉੱਤੇ ਲੈ ਕੇ ਜਾਣਾ ਸੀ, ਨਾਲੇ ਮੈਂ ਕਹਿੰਦੀ ਹਾਂ ਵੀ ਮੈਨੂੰ ਲੈ ਕੇ ਚੱਲੋ। ਮੈਨੂੰ ਤਾਂ ਉਹ ਤਹਿਸੀਲਦਾਰ, ਉਹ ਪਟਵਾਰੀ ਜਿਹੜਾ ਤੁਸੀਂ ਨਾਂ ਲੈਂਦੇ ਸੀ, ਉਹਨੂੰ ਮੂਹਰੇ ਕਰਨਾ ਸੀ।
ਮੈਡਮ 70 ਕਿੱਲਿਆਂ ਵਾਲੀ ਗੱਲ ਅਸੀਂ ਨਹੀਂ ਕਹੀ ਹੈਗੀ ਉਹਨਾਂ ਸਾਨੂੰ
ਹੁਣ ਤੁਸੀਂ ਇਹ ਕਹੋਗੇ ਕਿ ਉਹਨਾਂ ਦੇ ਅਫਸਰਾਂ ਨੂੰ ਸਾਰੀ ਨੌਕਰੀ ਖਰਾਬ ਹੁੰਦੀ, ਸਾਡਾ ਉਹਨਾਂ ਦਾ ਰਿਸ਼ਤਾ ਖਰਾਬ ਹੁੰਦਾ, ਤੇ ਫਿਰ ਇਹ ਸਿਸਟਮ ਠੀਕ ਵੀ ਨਹੀਂ ਹੋ ਸਕਦਾ। ਜਦੋਂ ਪਬਲਿਕ ਸਰਕਾਰ ਨੂੰ ਖੁੱਲ੍ਹ ਕੇ ਦੱਸਣ ਲੱਗੀ ਨਾ ਵੀ ਆਹ ਬੰਦੇ ਨੇ ਮੇਰੇ ਤੋਂ ਰਿਸ਼ਵਤ ਮੰਗੀ ਹੈ, ਰਿਸ਼ਵਤ ਖਤਮ ਹੋ ਜੂਗੀ। ਅਸੀਂ ਆਪਣੇ ਵੱਲੋਂ ਕਿਹਾ ਹੋਇਆ। ਹੁਣ ਲੋਕ ਤੇ ਅਫਸਰਾਂ ਦੇ ਆਪਸ ਚ ਤਾਲਮੇਲ ਕੀ ਰੱਖਦੇ ਨੇ? ਤਹਿਸੀਲਾਂ ਤਾਂ ਵੈਸੇ ਹੀ ਆਨਲਾਈਨ ਹੋ ਜਾਣ। ਸੋ ਮੈਂ ਤਾਂ ਹੁਣ ਇਹਦੇ ਚ
ਇਹ ਕਰ ਲਓ, ਜਿਹੜਾ ਤੁਸੀਂ ਕਰਨ ਲੱਗੇ ਹੋ ਨਾ ਆਨਲਾਈਨ ਨਾਲ,
ਹਾਂਜੀ ਹਾਂਜੀ, ਮੋਹਾਲੀ 'ਚ ਤਾਂ ਕੀਤਾ ਹੀ, ਇੱਥੇ ਵੀ ਹੋ ਜਾਊ।
ਆਨਲਾਈਨ ਹੋ ਕੇ ਆਪੇ ਖਤਮ ਹੋ ਜਾਣਾ।
ਹਾਂਜੀ
ਇਹ ਆਨਲਾਈਨ ਕਰੇ ਵੀ ਖਤਮ ਹੋਣਾ,
ਹਾਂਜੀ,
ਅਸੀਂ ਤਾਂ ਕਰਦੇ।
ਇਸ ਤਰ੍ਹਾਂ ਨਹੀਂ ਹੋਣਾ।
ਆਹੀ ਤਾਂ ਕਰ ਰਹੇ ਹਾਂ ਜੀ ਕਿ ਵੈਸੇ ਤਾਂ ਇਹਨਾਂ ਨੂੰ ਕਹੇ ਤੋਂ ਤਾਂ ਲੋਕਾਂ ਨੂੰ ਇਹ ਜੋੜ ਹੀ ਲੈਂਦੇ ਆ ਆਪਦੇ ਨਾਲ। ਲੋਕਾਂ ਨੇ ਇਹੀ ਸਮਝਣਾ ਵੀ ਜੇ ਤਹਿਸੀਲਦਾਰ ਪੈਸੇ ਫੜੇ ਆ, ਪਰ ਇਹ ਡੈਫੀਨੇਟਲੀ ਇਹ ਕਹਿਣਾ ਤਾਂ ਫਲਾਣਾ ਬੰਦਾ ਇੱਥੇ ਬਹਿੰਦਾ, ਫਲਾਣਾ ਬੰਦਾ ਇੱਥੇ ਬਹਿੰਦਾ, ਤੇ ਇਹਨਾਂ ਨੇ ਇਦਾਂ ਦੇ ਇਲਜ਼ਾਮ ਨਾਲ ਆਪਣੀ ਗੁਰਬਾਣੀ ਸਿਖਾਉਂਦੀ ਹੈ ਕਿ ਕਿਸੇ ਨੂੰ ਇਹੋ ਜਿਹਾ ਕਹਿਰ ਨਾ ਦਵਾਓ, ਉਹਦਾ ਕਰਮਾਂ ਦਾ ਫਲ ਸਾਨੂੰ। ਇਹ ਤਾਂ ਜਿਹੜੀ ਰੱਬ ਦੀ ਕਚਹਿਰੀ ਹੈ ਬਹੁਤ ਵੱਡੀ ਹੈ, ਉੱਥੇ ਸਾਨੂੰ ਕਿਸੇ ਦੇ ਦਿਲ ਦਿਖਾਉਣ ਦਾ ਹਰਜਾਨਾ ਦੇਣਾ ਪੈਂਦਾ।
ਹਾਂਜੀ ਹਾਂਜੀ ਹਾਂਜੀ
ਤੇ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੀ ਹਾਂ ਕਿ ਮੈਂ ਠੀਕ ਹਾਂ, ਕਿਸੇ ਦਾ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ। ਕੋਈ ਗੱਲ ਨਹੀਂ, ਤੁਸੀਂ ਬਜ਼ੁਰਗ ਹੋ, ਵੱਡੇ ਹੋ, ਮੇਰੇ ਫਾਦਰ ਵਰਗੇ, ਮੇਰੇ ਦਾਦਾ ਜੀ ਵਰਗੇ ਹੋ।
ਮੈਡਮ
ਮੈਂ ਕਹਿੰਦੀ ਹਾਂ ਵੀ ਨਾ ਲੋਕਾਂ ਦੀ ਕਚਹਿਰੀ 'ਚ ਤੁਹਾਡਾ ਨੁਕਸਾਨ ਹੋਵੇ, ਨਾ ਪਰਮਾਤਮਾ ਦੀ ਕਚਹਿਰੀ 'ਚ ਤੁਹਾਡਾ ਨੁਕਸਾਨ ਹੋਵੇ, ਪਰ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰੋ ਬਸ।
ਪਹਿਲੇ ਤਾਂ ਮੈਡਮ ਅੱਗੇ ਨੂੰ ਮੇਰੀ ਗੱਲ ਤੁਹਾਨੂੰ ਸਿੰਪਥੀ ਮਿਲੂਗੀ, ਕੋਈ ਇਸ ਤਰ੍ਹਾਂ ਦੀ ਕੋਈ ਉਹ ਨਹੀਂ। ਪਹਿਲਾਂ ਵੀ ਤੁਹਾਡੇ ਨਾਲ ਤਾਂ ਦੇਖੋ ਗੁੱਸੇ ਵਿੱਚ ਆਏ ਵੇ ਆ ਬੋਲੇ ਗਏ, ਮੈਂ ਉਹਨਾਂ ਦੀ ਮਾਫੀ ਮੰਗਦਾ, ਹੁਣ ਵੀ ਬਹੁਤ ਮਾਫੀ ਮੰਗਦਾ ਵੀ ਅੱਗੇ ਨੂੰ ਕੋਈ ਵੀ ਇਸ ਤਰ੍ਹਾਂ ਦੀ ਕੁਤਾਹੀ ਨਹੀਂ ਹੋਊਗੀ।
ਚਲੋ
ਚਲੋ ਮੈਂ ਤੁਸੀਂ ਨਾਲੇ ਪਿੰਡ ਆਓ, ਗੱਡ ਗਏ ਉਹਨਾਂ ਦਾ ਤੁਹਾਡੇ ਜੋ ਮਰਜ਼ੀ।
ਤਾਂ ਉਹ ਸਾਰੇ ਪਿੰਡ ਆਓ, ਠੀਕ ਹੈ ਨਾ?
ਠੀਕ।
ਅਸੀਂ ਨਾ ਤਾਂ ਜੀ ਅਕਾਲੀਆਂ ਦੇ ਬੰਦੇ, ਨਾ ਅਸੀਂ ਕਾਂਗਰਸ ਦੇ ਰਹੇ।
ਠੀਕ।
ਜੇ ਕੋਈ ਪਹਿਲਾਂ ਕੋਈ ਤੁਹਾਨੂੰ ਕੋਈ ਝੂਠ ਬੋਲਣ ਵਾਲਾ ਕੋਈ ਕੰਮ ਨਹੀਂ ਹੈ। ਮੈਂ ਪਹਿਲਾਂ ਮੈਂ 20 ਸਾਲ ਆ ਕੇ ਦੇਖ ਲਿਆ, ਸਾਡਾ 20 ਸਾਲ ਦੀ ਕੰਮ ਕੁਝ ਨਹੀਂ ਹੋਇਆ। ਤੁਸੀਂ ਜਿੱਦਣ ਮਰਜ਼ੀ ਆ ਜਾਓ, ਵੱਡਾ ਪ੍ਰੋਗਰਾਮ ਰੱਖ ਲਓ, ਅਸੀਂ ਸਭ ਤੋਂ ਮੂਹਰੇ ਹੋ ਕੇ ਕਰਾਂਗੇ।
ਹਾਂਜੀ। ਠੀਕ।
ਸੜਕਾਂ ਹੀ ਕਰਕੇ ਬਾਰਿਸ਼ ਦੇ ਬਾਅਦ ਸਾਡੇ ਸਾਡੇ।
ਹੋਰ ਇਹਦੇ ਉੱਪਰ ਦਾ ਹੀ ਆਪਾਂ ਜੋ ਬੋਲਿਆ ਗਿਆ ਜੀ, ਅਸੀਂ ਮਾਫ ਮੰਗਦੇ ਹਾਂ।